ਲੋਕ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਖਬਰ ਤੋਂ ਕਰਾਂਗੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਿਧਾਇਕ ਦਿਨੇਸ਼ ਚੱਢਾ ਵੱਲੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵਿਕਰਮਜੀਤ ਸਿੰਘ ਪਾਸੀ ਅਤੇ ਬੱਬੀ ਬਾਦਲ ਨੂੰ ਨਾਲ ਲੈ ਕੇ ਇੱਕ ਅਹਿਮ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਆਗੂਆਂ ਨੇ ਕਿਹਾ ਕਿ ਅੱਜ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦੇ ਲਈ ਲੜਾਈ ਲੜੀ ਜਾ ਰਹੀ ਹੈ ਤੇ ਭਾਜਪਾ ਸਰਕਾਰ ਵੱਲੋਂ ਦੇਸ਼ ਦੇ ਲੋਕਤੰਤਰ ਨੂੰ ਖਤਮ ਕਰਨ ਦੀ ਕੋਸ਼ਿਸ਼ ਹੈ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ। ਉੱਥੇ ਹੀ ਵਿਰੋਧੀ ਪਾਰਟੀਆਂ ਦੇ ਸਾਰੇ ਆਗੂਆਂ ਨੂੰ ਨਿਸ਼ਾਨਾ ਬਣਾ ਕੇ ਜੇਲ੍ਹਾਂ ਦੇ ਵਿੱਚ ਵੀ ਡੱਕਿਆ ਜਾ ਰਿਹਾ ਹੈ, ਤਾਂ ਜੋ ਚੋਣਾਂ ਦੇ ਵਿੱਚ ਭਾਜਪਾ ਦੇ ਖਿਲਾਫ ਕੋਈ ਵੀ ਵਿਰੋਧੀ ਪਾਰਟੀ ਚੋਣ ਪ੍ਰਚਾਰ ਨਾ ਕਰ ਸਕੇ। ਤੇ ਨਾਲ ਹੀ ਆਗੂਆਂ ਦਾ ਕਹਿਣਾ ਹੈ ਕਿ ਇਹ ਲੜਾਈ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਸ਼ੁਰੂ ਕੀਤੀ ਗਈ ਹੈ। ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸਾਨ ਆਵਾਜ਼ ਚੁੱਕਦੇ ਨੇ ਤਾਂ ਉਹਨਾਂ ਦੇ ਉੱਤੇ ਪਰਚੇ ਅਤੇ ਡੰਡਿਆਂ ਦੇ ਜ਼ੋਰ ਤੇ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਨਾਲ ਹੀ ਵਿਧਾਇਕ ਚੱਢਾ ਨੇ ਕਿਹਾ ਕਿ ਭਾਰਤ ਦੇ ਲੋਕਤੰਤਰ ਨੂੰ ਬਚਾਉਣ ਦੇ ਲਈ ਕੱਲ ਯਾਨੀ ਕਿ 7 ਤਾਰੀਖ ਨੂੰ ਇੱਕ ਦਿਨ ਦਾ ਵਰਤ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਰੱਖਿਆ ਜਾ ਰਿਹਾ ਹੈ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਸ਼ਿਰਕਤ ਕਰਨਗੇ। ਉਹਨਾਂ ਨੇ ਸਾਰੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦੇ ਲਈ ਕੱਲ ਖਟਕੜ ਕਲਾਂ ਦੇ ਵਿੱਚ ਜੋ ਲੜਾਈ ਸ਼ੁਰੂ ਕੀਤੀ ਗਈ ਹੈ ਤੇ ਇੱਕ ਦਿਨ ਦਾ ਵਰਤ ਰੱਖਿਆ ਜਾ ਰਿਹਾ, ਉਸ ਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਜਾਵੇ। ਨਾਲ ਹੀ ਵਿਧਾਇਕ ਚੱਢਾ ਅਤੇ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਭਾਜਪਾ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਦਾ ਕੀ ਕੁਝ ਕਹਿਣਾ, ਆਓ ਜਾਣਦੇ ਹਾਂ।
ਅੱਜ ਸਾਡੇ ਮੁਲਕ ਦੇ ਵਿੱਚ ਲੋਕਤੰਤਰ ਨੂੰ ਬਚਾਉਣ ਦੇ ਲਈ ਆਜ਼ਾਦੀ ਤੋਂ ਬਾਅਦ ਸਭ ਤੋਂ ਵੱਡੀ ਲੜਾਈ ਲੋਕਤੰਤਰ ਨੂੰ ਬਚਾਉਣ ਦੇ ਲਈ ਲੜੀ ਜਾ ਰਹੀ ਹੈ, ਕਿਉਂਕਿ ਅੱਜ ਜਿੰਨਾ ਵੱਡਾ ਹਮਲਾ ਲੋਕਤੰਤਰ ਤੇ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਲੋਕਤੰਤਰ ਨੂੰ, ਭਾਰਤੀ ਲੋਕਤੰਤਰ ਨੂੰ ਖਤਮ ਕਰਨ ਦੇ ਲਈ ਕੀਤਾ ਜਾ ਰਿਹਾ, ਸ਼ਾਇਦ ਇਸ ਤੋਂ ਵੱਡਾ ਪਹਿਲਾਂ ਕਦੇ ਨਹੀਂ ਹੋਇਆ ਹੋਵੇਗਾ। ਵਿਰੋਧੀ ਪਾਰਟੀਆਂ ਦੇ, ਵਿਰੋਧੀ ਧਿਰਾਂ ਦੇ ਸਾਰੇ ਆਗੂਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ, ਨਿਸ਼ਾਨਾ ਬਣਾਇਆ ਜਾ ਰਿਹਾ, ਤਾਂ ਕਿ ਚੋਣਾਂ ਦੇ ਵਿੱਚ ਭਾਜਪਾ ਦੇ ਖਿਲਾਫ ਕੋਈ ਪ੍ਰਚਾਰ ਹੀ ਨਾ ਕਰ ਸਕੇ, ਕੋਈ ਲੜਾਈ ਨਾ ਲੜ ਸਕੇ। ਜੇ ਕਿਸਾਨ ਆਵਾਜ਼ ਚੱਕਦੇ ਨੇ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਪਰਚਿਆਂ ਦੇ ਨਾਲ, ਡੰਡੇ ਦੇ ਨਾਲ, ਲਾਠੀ ਦੇ ਨਾਲ। ਔਰ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਦੇ ਉੱਪਰ ਖਾਸ ਤੌਰ ਤੇ ਨਿਸ਼ਾਨਾ ਸਾਧਿਆ ਜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਭਾਜਪਾ ਨੂੰ ਸਭ ਤੋਂ ਵੱਡੀ ਲੜਾਈ ਇਸ ਮੁਲਕ ਦੇ ਵਿੱਚ ਦੇ ਰਹੀ ਹੈ। ਸਾਡੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਮਾਣਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਇਸੇ ਕਰਕੇ ਜੇਲ੍ਹ ਦੇ ਵਿੱਚ ਡੱਕਿਆ ਗਿਆ ਕਿਉਂਕਿ ਉਹ ਭਾਜਪਾ ਦੇ ਖਿਲਾਫ ਸਭ ਤੋਂ ਜ਼ਿਆਦਾ ਤਗੜੇ ਤਰੀਕੇ ਨਾਲ ਇਸ ਮੁਲਕ ਦੇ ਵਿੱਚ ਆਵਾਜ਼ ਚੱਕਦੇ ਨੇ। ਆਮ ਆਦਮੀ ਪਾਰਟੀ ਦੇ ਸ਼੍ਰੀ ਮਨੀਸ਼ ਸਿਸੋਦੀਆ ਜੀ, ਸ਼੍ਰੀ ਸਤਿੰਦਰ ਜੈਨ ਜੀ, ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ ਤਾਂ ਕਿ ਉਹ ਭਾਜਪਾ ਦੇ ਖਿਲਾਫ ਲੜਾਈ ਨਾ ਲੜ ਸਕਣ। ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਨੂੰ ਜੇਲ੍ਹ ਦੇ ਵਿੱਚ ਤੋੜਨ ਦੇ ਲਈ, ਉਹਨਾਂ ਦੇ ਹੌਸਲੇ ਤੋੜਨ ਦੇ ਲਈ ਲਗਾਤਾਰ ਜੇਲ੍ਹ ਦੇ ਵਿੱਚ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਮਾਣਯੋਗ ਸੰਜੇ ਸਿੰਘ ਜੀ, ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ। ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਲਗਾਤਾਰ ਉਹਨਾਂ ਦੇ ਹੌਸਲੇ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਮਾਣਯੋਗ ਅਦਾਲਤ ਤੋਂ ਜ਼ਮਾਨਤ ਲੈ ਕੇ ਬਾਹਰ ਆਏ ਹੈ ਔਰ ਉਸੇ ਹੌਸਲੇ ਦੇ ਨਾਲ ਇਸ ਤਰ੍ਹਾਂ ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਕੇ ਈਡੀ ਤੋਂ, ਸੀਬੀਆਈ ਤੋਂ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜੇਕਰ ਭਾਜਪਾ ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਭ ਤੋਂ ਵੱਡਾ ਖਤਰਾ ਕਿਸੇ ਤੋਂ ਹੈ ਤਾਂ ਉਹ ਆਮ ਆਦਮੀ ਪਾਰਟੀ ਤੋਂ ਹੈ, ਤਾਂ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੋਂ ਹੈ। ਇਸ ਕਰਕੇ ਬਿਨਾਂ ਇੱਕ ਪੈਸੇ ਦੀ ਬਰਾਮਦਗੀ ਤੋਂ, ਬਿਨਾਂ ਇੱਕ ਪੈਸੇ ਦੀ ਬਰਾਮਦਗੀ ਤੋਂ, ਬਿਨਾਂ ਇੱਕ ਪੈਸੇ ਦੀ ਨਾਮੀ ਬੇਨਾਮੀ ਜਾਇਦਾਦ ਤੋਂ, ਬਿਨਾਂ ਇੱਕ ਪੈਸੇ ਦੇ ਰੈਵਨਿਊ ਘਾਟੇ ਤੋਂ, ਇੱਕ ਹਵਾ ਦੇ ਵਿੱਚ ਹੀ ਘੁਟਾਲਾ ਘੁਟਾਲਾ ਬੋਲ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ। ਜਿਹੜੀ ਰਿਪੋਰਟ ਈਡੀ ਨੇ ਖੁਦ ਪੇਸ਼ ਕੀਤੀ ਹੈ ਮਾਣਯੋਗ ਅਰਵਿੰਦ ਕੇਜਰੀਵਾਲ ਜੀ ਦਾ ਰਿਮਾਂਡ ਲੈਣ ਲਈ, ਉਹਦੇ ਵਿੱਚ ਵੀ ਕੋਈ ਇੱਕ ਪੈਸੇ ਦੀ ਬਰਾਮਦਗੀ ਨਹੀਂ, ਕੋਈ ਇੱਕ ਪੈਸੇ ਦੀ ਨਾਮੀ ਬੇਨਾਮੀ ਜਾਇਦਾਦ ਨਹੀਂ, ਕੋਈ ਇੱਕ ਪੈਸੇ ਦਾ ਰੈਵਨਿਊ ਘਾਟਾ ਨਹੀਂ। ਸਿਰਫ ਇੱਕੋ ਹੀ ਰੋਣਾ ਰੋਇਆ ਗਿਆ ਕਿ ਚੋਣ ਪ੍ਰਚਾਰ ਕਿਉਂ ਕੀਤਾ, ਗੋਆ ਦੇ ਵਿੱਚ ਚੋਣ ਪ੍ਰਚਾਰ ਕਿਉਂ ਕੀਤਾ, ਭਾਰਤ ਦੇ ਵਿੱਚ ਚੋਣ ਪ੍ਰਚਾਰ ਕਿਉਂ ਕਰ ਰਹੇ ਹੋ। ਸਿਰਫ ਚੋਣ ਪ੍ਰਚਾਰ ਨੂੰ ਰੋਕਣ ਲਈ ਜਿਹੜਾ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਜੀ ਤੋਂ ਖਤਰਾ ਹੈ, ਇਸ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ। ਪਰ ਇਹ ਭੁੱਲ ਗਏ ਕਿ ਇਹ ਭਾਰਤ ਦਾ ਲੋਕਤੰਤਰ ਹੈ। ਇੱਕ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕੋਗੇ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਅੰਦੋਲਨ ਦੇ ਵਿੱਚੋਂ ਨਿਕਲੇ ਹੋਏ ਲੀਡਰ ਨੇ, ਕਿਉਂਕਿ ਆਮ ਆਦਮੀ ਪਾਰਟੀ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ। ਇਹ ਭਾਜਪਾ ਨੂੰ ਸ਼ਾਇਦ ਉਮੀਦ ਨਹੀਂ ਸੀਗੀ ਕਿ ਜੇ ਇੱਕ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਡੱਕੋਗੇ ਤਾਂ ਹਜ਼ਾਰਾਂ ਹੀ ਲੱਖਾਂ ਹੀ ਕੇਜਰੀਵਾਲ ਨਿਕਲਣਗੇ। ਔਰ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਔਰ ਸਾਰੇ ਭਾਰਤ ਵਾਸੀਆਂ ਨੇ ਹਜ਼ਾਰਾਂ ਲੱਖਾਂ ਕੇਜਰੀਵਾਲ ਬਣ ਕੇ ਦੱਸਿਆ, ਜਿਹਦਾ ਸਬੂਤ ਤੁਸੀਂ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਲੱਖਾਂ ਦੀ ਰੈਲੀ ਦੇ ਵਿੱਚ ਵੀ ਦੇਖਿਆ ਕਿ ਸਾਰੇ ਲੋਕ ਕਹਿੰਦੇ ਕਿ ਅਸੀਂ ਕੇਜਰੀਵਾਲ ਹੈ, ਸਾਨੂੰ ਜੇਲ੍ਹ ਦੇ ਵਿੱਚ ਡੱਕੋ, ਅਸੀਂ ਭਾਜਪਾ ਦੀ ਜਿਹੜੀ ਗੁੰਡਾਗਰਦੀ ਹੈ ਇਹਦੇ ਅੱਗੇ ਝੁਕਣ ਵਾਲੇ ਨਹੀਂ ਹੈ। ਦੇ ਲੋਕਤੰਤਰ ਨੂੰ ਬਚਾਉਣ ਦੇ ਲਈ, ਲੜਾਈ ਲੜਨ ਦੇ ਲਈ ਕੱਲ੍ਹ ਨੂੰ 7 ਅਪ੍ਰੈਲ ਨੂੰ ਮੈਂ ਤੁਹਾਨੂੰ ਫਿਰ ਦੁਬਾਰਾ ਤੋਂ ਸੂਚਨਾ ਸਾਂਝੀ ਕਰ ਦੇਵਾਂ ਕਿ ਭਾਰਤ ਦੇ ਲੋਕਤੰਤਰ ਨੂੰ ਬਚਾਉਣ ਦੀ ਇਸ ਲੜਾਈ ਦੇ ਵਿੱਚ ਕੱਲ੍ਹ ਨੂੰ 7 ਅਪ੍ਰੈਲ ਨੂੰ ਇੱਕ ਦਿਨ ਦਾ ਵਰਤ, ਇੱਕ ਦਿਨ ਦਾ ਉਪਵਾਸ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਸਾਰੇ ਪੰਜਾਬੀਆਂ ਨੂੰ ਨਾਲ ਲੈ ਕੇ ਰੱਖਿਆ ਜਾ ਰਿਹਾ, ਜਿੱਥੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਇਹ ਇੱਕ ਦਿਨ ਦਾ ਉਪਵਾਸ, ਇੱਕ ਦਿਨ ਦਾ ਵਰਤ ਰੱਖਿਆ ਜਾਵੇਗਾ। ਉੱਥੇ ਹੀ ਇਸ ਲੜਾਈ ਨੂੰ ਹੋਰ ਤਗੜੀ ਕਰਨ ਦੇ ਲਈ ਇਨਕਲਾਬ ਦੀ ਧਰਤੀ, ਜਿੱਥੋਂ ਕਿ ਇਨਕਲਾਬ ਦੀ ਧਰਤੀ ਖਟਕੜ ਕਲਾਂ, ਜਿੱਥੋਂ ਕਿ ਗੋਰਿਆਂ ਨੂੰ ਭਜਾਉਣ ਦੇ ਲਈ ਸਭ ਤੋਂ ਵੱਡੀ ਲੜਾਈ ਲੜੀ ਗਈ, ਉਸ ਧਰਤੀ ਦੇ ਉੱਪਰ ਵੀ ਕੱਲ੍ਹ ਨੂੰ ਇੱਕ ਦਿਨ ਦਾ ਉਪਵਾਸ ਰੱਖਿਆ ਜਾਵੇਗਾ, ਜਿੱਥੇ ਮੇਰੇ ਪੰਜਾਬ ਦੇ ਸਾਰੇ ਸਾਥੀ ਵਿਧਾਇਕ ਉਸ ਇੱਕ ਦਿਨ ਦੇ ਉਪਵਾਸ ਦੇ ਵਿੱਚ ਹਿੱਸਾ ਲੈਣਗੇ, ਇੱਕ ਦਿਨ ਦੇ ਵਰਤ ਦੇ ਵਿੱਚ ਹਿੱਸਾ ਲੈਣਗੇ। ਉੱਥੇ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਇਨਕਲਾਬੀ ਯੋਧੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਵੀ ਕੱਲ੍ਹ ਨੂੰ ਉੱਥੇ ਖਟਕੜ ਕਲਾਂ ਦੀ ਇਨਕਲਾਬੀ ਧਰਤੀ ਦੇ ਉੱਪਰ ਲੋਕਤੰਤਰ ਨੂੰ ਬਚਾਉਣ ਦੀ ਇਸ ਲੜਾਈ ਦੇ ਵਿੱਚ ਇੱਕ ਦਿਨ ਦੇ ਵਰਤ ਦੇ ਵਿੱਚ, ਇੱਕ ਦਿਨ ਦੇ ਉਪਵਾਸ ਦੇ ਵਿੱਚ ਪਹੁੰਚਣਗੇ, ਹਿੱਸਾ ਲੈਣਗੇ। ਔਰ ਮੈਂ ਅਪੀਲ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੋਣੀ ਸ਼ਹੀਦੀਆਂ ਦੇ ਕੇ, ਫਾਂਸੀ ਦੇ ਰੱਸੇ ਚੁੰਮ ਕੇ ਇਸ ਲੋਕਤੰਤਰ ਨੂੰ, ਇਸ ਆਜ਼ਾਦੀ ਨੂੰ ਸਾਨੂੰ ਦਿੱਤਾ ਸੀ ਔਰ ਅੱਜ ਸਾਡੀ ਵਾਰੀ ਹੈ ਇਸ ਲੋਕਤੰਤਰ ਨੂੰ ਬਚਾਉਣ ਦੇ ਲਈ, ਇਸ ਆਜ਼ਾਦੀ ਨੂੰ ਬਚਾਉਣ ਦੇ ਲਈ ਅੱਜ ਸਾਡੀ ਵਾਰੀ ਹੈ। ਜੇਕਰ ਅਸੀਂ ਭਾਜਪਾ ਦੇ ਕੋਲੋਂ ਅੱਜ ਇਸ ਲੋਕਤੰਤਰ ਨੂੰ ਨਾ ਬਚਾਇਆ ਤਾਂ ਕੱਲ੍ਹ ਨੂੰ ਕੋਈ ਚੋਣਾਂ ਦੇ ਵਿੱਚ ਖੜਾ ਹੋਣ ਦੀ ਵੀ ਹਿੰਮਤ ਨਹੀਂ ਕਰੂੰਗਾ ਇਹਨਾਂ ਦੀਆਂ ਏਜੰਸੀਆਂ ਦੇ ਕੋਲੋਂ ਡਰ ਕੇ। ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਆਓ ਅਸੀਂ ਨਿਕਲੀਏ, ਅਸੀਂ ਕੱਲ੍ਹ ਨੂੰ ਸਾਰੇ ਇਸ ਉਪਵਾਸ ਦੇ ਵਿੱਚ, ਇਸ ਵਰਤ ਦੇ ਵਿੱਚ ਹਿੱਸਾ ਲੈ ਕੇ ਇਹ ਐਲਾਨ ਕਰ ਦਈਏ ਕਿ ਤੁਸੀਂ ਜੇਕਰ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਤਾਂ ਅਸੀਂ ਸਾਰੇ ਮਿਲ ਕੇ ਇਸ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਭਾਜਪਾ ਨੂੰ ਕਰਾਰਾ ਜਵਾਬ।
ਪਹਿਲੀ ਗੱਲ ਤਾਂ ਇਹ ਹੈ ਕਿ ਮੁੱਖ ਮੰਤਰੀ ਜੀ ਔਰ ਸਾਰੇ ਸਾਡੇ ਵਿਧਾਇਕ ਸਾਥੀ ਖਟਕੜ ਕਲਾਂ 11 ਵਜੇ ਉਪਵਾਸ ਸ਼ੁਰੂ ਕਰਨਗੇ। ਇੱਕ ਦਿਨ ਦਾ ਅੰਨ ਦਾ ਤਿਆਗ ਹੈ ਇਹ। ਹੁਣ ਤੁਸੀਂ ਇਹ ਪੁੱਛੋ ਕਿ ਉਪਵਾਸ ਜਾਂ ਵਰਤ ਹੀ ਕਿਉਂ ਰੱਖਿਆ ਹੈ? ਦੇਖੋ, ਵਰਤ ਜਿਹੜਾ ਹੁੰਦਾ ਹੈ ਇੱਕ ਸ਼ਰੀਫ ਆਦਮੀ ਦਾ ਹਥਿਆਰ ਹੈ। ਜਦੋਂ ਅਨਿਆਏ ਹੁੰਦਾ ਹੈ, ਜਦੋਂ ਬਹੁਤ ਸਾਰਾ ਇਨਜਸਟਿਸ ਹੁੰਦਾ ਹੈ, ਤਾਂ ਅਸੀਂ ਮੰਨਦੇ ਹਾਂ ਕਿ ਦੇਸ਼ ਦੇ ਅੰਦਰ ਸਾਰੀਆਂ ਸਰਕਾਰੀ ਬਿਲਡਿੰਗਾਂ ਉਹ ਸਾਡੀਆਂ ਨੇ, ਸਾਰੀਆਂ ਬੱਸਾਂ ਜਿਹੜੀਆਂ ਸਾਡੇ ਬੱਚਿਆਂ ਨੂੰ ਸਕੂਲ ਲੈ ਕੇ ਜਾਂਦੀਆਂ ਨੇ ਉਹ ਸਾਡੀਆਂ ਨੇ। ਅਸੀਂ ਕੋਈ ਸੜਕ ਨਹੀਂ ਰੋਕਣੀ, ਅਸੀਂ ਕਿਸੇ ਬੱਸ ਨੂੰ ਕੋਈ ਛਤੀ ਨਹੀਂ ਪਹੁੰਚਾਉਣੀ, ਅਸੀਂ ਕਿਸੇ ਸੜਕ ਨੂੰ ਰੋਕ ਕੇ ਲੋਕਾਂ ਨੂੰ ਦੁਖੀ ਨਹੀਂ ਕਰਨਾ। ਅਸੀਂ ਆਪਣੇ ਸਰੀਰ ਨੂੰ ਕਸ਼ਟ ਦੇਵਾਂਗੇ, ਅਸੀਂ ਆਪਣੇ ਅੰਤਰ ਧਿਆਨ ਹੋ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਸੱਚੇ ਪਾਤਸ਼ਾਹ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਸੰਘਰਸ਼ ਵਿੱਢਿਆ, ਜਿਹੜਾ ਲੋਕਤੰਤਰ ਦੇ ਕਾਤਲਾਂ ਦੇ ਨਾਲ ਉਹਨਾਂ ਨੇ ਮੱਥਾ ਲਾਇਆ, ਉਹਨਾਂ ਨੂੰ ਕਾਮਯਾਬੀ ਦੇਵੇ, ਉਹਨਾਂ ਨੂੰ ਬਲ ਦੇਵੇ, ਮਾਨਸਿਕ ਤੇ ਸਰੀਰਕ ਤੰਦਰੁਸਤੀ ਦੇਵੇ। ਔਰ ਮੈਂ ਇਹ ਵੀ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਹਾਂ, ਪੰਜਾਬੀਓ, ਇਹ ਪੰਜਾਬ ਦੀ ਤਰੱਕੀ ਦੀ ਲੜਾਈ ਹੈ, ਇਹ ਕੇਜਰੀਵਾਲ ਦੀ ਇਕੱਲੇ ਦੀ ਲੜਾਈ ਨਹੀਂ, ਇਹ ਲੜਾਈ ਹੈ ਹਰ ਇੱਕ ਦੇਸ਼ ਦੇ ਵਾਸੀ ਦੀ। ਕਾਰਨ ਕੀ ਹੈ? ਮੋਦੀ ਜੀ ਦੀ ਸੋਚ ਜਿਹੜੀ ਡਿਕਟੇਟਰਸ਼ਿਪ ਵੱਲ ਹੋ ਰਹੀ ਹੈ, ਜਿਹੜੀ ਫਾਸੀਵਾਦੀ ਹੋ ਰਹੀ ਹੈ, ਅੱਜ ਜੇ ਉਹਨੂੰ ਆਪਾਂ ਨਹੀਂ ਰੋਕਦੇ ਤਾਂ ਕੱਲ ਨੂੰ ਜਿਸ ਤਰ੍ਹਾਂ ਜੰਮੂ ਕਸ਼ਮੀਰ ਦੀ ਸਟੇਟਹੁੱਡ ਹਟਾਈ ਹੈ, ਕੱਲ ਨੂੰ ਪੰਜਾਬ ਦੀ ਵੀ ਸਟੇਟਹੁੱਡ ਹਟਾ ਸਕਦੇ ਨੇ, ਕੱਲ ਨੂੰ ਐਗਰੀਕਲਚਰ ਤੇ ਇਨਕਮ ਟੈਕਸ ਲਾ ਸਕਦੇ ਨੇ, ਸੰਵਿਧਾਨ ਨਾਲ ਛੇੜਛਾੜ ਕਰ ਸਕਦੇ ਨੇ।